ਗੱਲ ਕਰਦੇ ਹਾਂ ਹੁਣ ਮੌਸਮ ਦੀ। ਜੰਮੂ ਕਸ਼ਮੀਰ, ਹਿਮਾਚਲ ਸਣੇ ਪਹਾੜੀ ਸੂਬਿਆਂ ਦੇ ਵਿੱਚ ਜ਼ਬਰਦਸਤ ਬਰਫ਼ਬਾਰੀ ਹੋਈ ਹੈ। ਦਿੱਲੀ ਸਣੇ ਉੱਤਰ ਭਾਰਤ ਦੇ ਕੁਝ ਹਿੱਸਿਆਂ ਦੇ ਵਿੱਚ ਮੀਂਹ ਦਾ ਅਲਰਟ ਵੀ ਹੈ। ਤਾਂ ਅਗਲੇ ਕੁਝ ਦਿਨਾਂ ਦੇ ਵਿੱਚ ਹੋਰ ਠੰਡ ਵਧਣ ਦੇ ਆਸਾਰ ਨੇ। ਪਹਾੜਾਂ ਦੇ ਵਿੱਚ ਬਰਫ਼ਬਾਰੀ, ਮੈਦਾਨੀ ਇਲਾਕਿਆਂ ਦੇ ਵਿੱਚ ਠੰਡ ਵੱਧ ਗਈ ਹੈ। Punjab ਹਰਿਆਣਾ ਦੇ ਵਿੱਚ ਕੜਾਕੇ ਦੀ ਠੰਡ ਦਾ ਕਹਿਰ ਹੈ। ਉੱਥੇ ਹੀ ਜੇ ਗੱਲ ਕੀਤੀ ਜਾਵੇ ਦਿੱਲੀ ਐਨਸੀਆਰ ਦੀ, ਤਾਂ ਕਈ ਇਲਾਕਿਆਂ ਦੇ ਵਿੱਚ ਮੀਂਹ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਸੰਘਣੀ ਧੁੰਦ ਕਾਰਨ ਜਿੱਥੇ ਆਵਾਜਾਈ ਪ੍ਰਭਾਵਿਤ ਹੋ ਰਹੀ ਹੈ, ਉੱਥੇ ਹੀ ਸੰਘਣੀ ਧੁੰਦ ਕਾਰਨ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਨੇ, ਵਿਜ਼ਿਬਿਲਟੀ ਘੱਟ ਹੋਈ ਹੈ। ਤਾਂ ਹੱਡ ਚੀਰਵੀਂ ਠੰਡ ਨੇ ਲੋਕਾਂ ਦੇ ਹੱਡ ਠਾਰੇ ਹੋਏ ਨੇ। ਜਿੱਥੇ ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋਈ ਹੈ, ਉੱਥੇ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਠੰਡ ਵਧੀ ਹੈ। ਤਾਂ Punjab ਹਰਿਆਣਾ ਦੇ ਵਿੱਚ ਕੜਾਕੇ ਦੀ ਠੰਡ ਦਾ ਕਹਿਰ ਜਾਰੀ ਹੈ। ਹਾਲੇ Punjab ਹਰਿਆਣਾ ਦੇ ਲੋਕਾਂ ਨੂੰ ਠੰਡ ਤੋਂ ਨਿਜਾਤ ਮਿਲਦੀ ਨਜ਼ਰ ਨਹੀਂ ਆ ਰਹੀ। ਤਾਂ ਹੱਡ ਚੀਰਵੀਂ ਠੰਡ ਨੇ ਲੋਕਾਂ ਦੇ ਹੱਡ ਠਾਰੇ ਹੋਏ ਨੇ। ਦਿੱਲੀ ਐਨਸੀਆਰ ਸਣੇ ਕਈ ਇਲਾਕਿਆਂ ਦੇ ਵਿੱਚ ਮੀਂਹ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤਾਂ ਜੰਮੂ ਕਸ਼ਮੀਰ, ਹਿਮਾਚਲ ਸਣੇ ਪਹਾੜੀ ਸੂਬਿਆਂ ਦੇ ਵਿੱਚ ਜ਼ਬਰਦਸਤ ਬਰਫ਼ਬਾਰੀ ਹੋਈ ਹੈ। ਉੱਥੇ ਹੀ ਦਿੱਲੀ ਸਣੇ ਉੱਤਰ ਭਾਰਤ ਦੇ ਕੁਝ ਹਿੱਸਿਆਂ ਦੇ ਵਿੱਚ ਮੀਂਹ ਦਾ ਅਲਰਟ ਵੀ ਹੈ। ਅਗਲੇ ਕੁਝ ਹੋਰ ਦਿਨਾਂ ਦੇ ਵਿੱਚ ਠੰਡ ਵਧਣ ਦੇ ਆਸਾਰ ਹੈ। ਜਿੱਥੇ ਪਹਾੜਾਂ ਦੇ ਵਿੱਚ ਬਰਫ਼ਬਾਰੀ ਤੋਂ ਬਾਅਦ ਸੈਲਾਨੀਆਂ ਦੇ ਚਿਹਰੇ ਖੁਸ਼ ਹੋਏ ਨੇ, ਉੱਥੇ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਪਹਾੜੀ ਬਰਫ਼ਬਾਰੀ ਦਾ ਅਸਰ ਵੇਖਣ ਨੂੰ ਮਿਲਿਆ ਹੈ। ਮੈਦਾਨੀ ਇਲਾਕਿਆਂ ਦੇ ਵਿੱਚ ਠੰਡ ਵਧੀ ਹੈ। ਸੰਘਣੀ ਧੁੰਦ ਕਾਰਨ ਆਵਾਜਾਈ ਪ੍ਰਭਾਵਿਤ ਹੋਈ ਹੈ। ਦਿੱਲੀ ਐਨਸੀਆਰ ਸਣੇ ਕਈ ਇਲਾਕਿਆਂ ਦੇ ਵਿੱਚ ਮੀਂਹ ਦੀ ਸੰਭਾਵਨਾ ਹੈ। ਤਾਂ Punjab ਹਰਿਆਣਾ ਦੇ ਵਿੱਚ ਕੜਾਕੇ ਦੀ ਠੰਡ ਦਾ ਕਹਿਰ ਜਾਰੀ ਹੈ। ਜੰਮੂ ਕਸ਼ਮੀਰ, ਹਿਮਾਚਲ ਸਣੇ ਪਹਾੜੀ ਸੂਬਿਆਂ ਦੇ ਵਿੱਚ ਕਈ ਥਾਵਾਂ ਤੇ ਬਰਫ਼ਬਾਰੀ ਹੋਈ ਹੈ, ਜਿਸ ਤੋਂ ਬਾਅਦ ਸੈਲਾਨੀ ਉਤਸ਼ਾਹਿਤ ਜ਼ਰੂਰ ਨਜ਼ਰ ਆਏ ਨੇ, ਪਰ ਉਸ ਦੇ ਨਾਲ ਹੀ ਮੈਦਾਨੀ ਇਲਾਕਿਆਂ ਦੇ ਵਿੱਚ ਇਸ ਦਾ ਅਸਰ ਵੇਖਣ ਨੂੰ ਮਿਲਿਆ। ਮੈਦਾਨੀ ਇਲਾਕਿਆਂ ਦੇ ਵਿੱਚ ਵੀ ਠੰਡ ਵਧੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ, ਜਿਸ ਤੋਂ ਬਾਅਦ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਠੰਡ ਵਧੇਗੀ। ਤਾਂ ਦਿੱਲੀ ਐਨਸੀਆਰ ਸਣੇ ਕਈ ਇਲਾਕਿਆਂ ਦੇ ਵਿੱਚ ਮੀਂਹ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤਾਂ ਮੌਸਮ ਨੂੰ ਲੈ ਕੇ ਚੰਡੀਗੜ੍ਹ ਤੋਂ ਮੇਰੇ ਨਾਲ ਰੋਹਿਤ ਬਾਂਸਲ ਲਾਈਵ ਜੁੜ ਚੁੱਕੇ ਨੇ ਤੇ ਫਰੀਦਕੋਟ ਤੋਂ ਦੇਵਾਨੰਦ ਮੇਰੇ ਨਾਲ ਲਾਈਵ ਜੁੜੇ ਨੇ। ਸਭ ਤੋਂ ਪਹਿਲਾਂ ਆਪਾਂ ਚੰਡੀਗੜ੍ਹ ਦਾ ਰੁਖ ਕਰ ਲੈਂਦੇ ਹਾਂ। ਰੋਹਿਤ, ਇਸ ਵਕਤ ਤੁਸੀਂ ਕਿੱਥੇ ਮੌਜੂਦ ਹੋ ਤੇ ਕਿਹੋ ਜਿਹਾ ਮੌਸਮ ਹੈ?
ਹਾਂਜੀ ਬਿਲਕੁਲ, ਜੇਕਰ ਗੱਲ ਕਰੀਏ ਤੇ ਇਸ ਵਕਤ ਮੈਂ ਚੰਡੀਗੜ੍ਹ ਦੀ ਸੁਖਨਾ ਲੇਕ ਤੇ ਖੜਾ ਹੋਇਆ। ਇਸ ਪਾਸੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦਾ ਤਾਂ ਤੁਹਾਨੂੰ ਨਜ਼ਰ ਆਏਗਾ ਕਿ ਕਿਸ ਤਰੀਕੇ ਦੇ ਨਾਲ ਅੱਜ ਬੇਹੱਦ ਤੇਜ਼ ਹਵਾਵਾਂ ਨੇ ਜਿਹੜੀਆਂ ਤੁਹਾਨੂੰ ਇਸ ਜਗ੍ਹਾ ਦੇ ਉੱਪਰ ਨਜ਼ਰ ਆ ਰਹੀਆਂ ਨੇ, ਇਹ ਹਵਾਵਾਂ ਚੱਲਦੀਆਂ ਹੋਈਆਂ। ਔਰ ਜੇਕਰ ਅੱਜ ਦਾ ਜ਼ਿਕਰ ਕਰੀਏ ਤਾਂ ਪਹਿਲਾਂ ਦੇ ਮੁਕਾਬਲੇ ਜਿਹੜੀ ਧੁੰਦ ਜ਼ਰੂਰ ਘੱਟ ਨਜ਼ਰ ਆ ਰਹੀ ਹੈਗੀ, ਜਿਹੜੀ ਵਿਜ਼ੀਬਿਲਟੀ ਆ ਉਹ ਪਹਿਲਾਂ ਦੇ ਮੁਕਾਬਲੇ ਜ਼ਿਆਦਾ ਹੈਗੀ, ਪਰ ਜਿਹੜੀਆਂ ਤੇਜ਼ ਹਵਾਵਾਂ ਨੇ ਉਹਨਾਂ ਦੇ ਕਰਕੇ ਠੰਡ ਹੈ ਜਿਹੜੀ ਉਹ ਜ਼ਰੂਰ ਵੱਧਦੀ ਹੋਈ ਨਜ਼ਰ ਆ ਰਹੀ ਹੈਗੀ, ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ ਜਿੱਥੇ ਬਰਫ਼ਬਾਰੀ ਸ਼ੁਰੂ ਹੋ ਚੁੱਕੀ ਹੈ ਤਾਂ ਉੱਥੇ ਮੈਦਾਨੀ ਇਲਾਕਿਆਂ ਦੇ ਵਿੱਚ ਜਿਹੜੀ ਉਸ ਦੇ ਨਾਲ ਠੰਡ ਵਧਣੀ ਸੁਭਾਵਿਕ ਹੈ। ਔਰ ਤੁਸੀਂ ਦੇਖਿਆ ਹੋਊਗਾ ਕਿ ਜਦੋਂ ਵੀ ਹਵਾ ਚੱਲਦੀ ਆ, ਆਮ ਤੌਰ ਤੇ ਪੰਜਾਬੀ ਦੇ ਵਿੱਚ ਕਿਹਾ ਜਾਂਦਾ ਕਿ ਪਾਲਾ ਪੋਹ ਦਾ ਨਾ ਮਾਘ ਦਾ, ਪਾਲਾ ਵਾ ਦਾ। ਪਾਲਾ ਭਾਵ ਸਰਦੀ ਔਰ ਵਾ ਭਾਵ ਹਵਾ, ਕਿ ਜਦੋਂ ਹਵਾ ਚੱਲਦੀ ਹੈ ਤਾਂ ਸਰਦੀ ਵੱਧਦੀ ਹੈ। ਔਰ ਕੁਝ ਅਜਿਹਾ ਹੀ ਮੌਸਮ ਅੱਜ ਨਜ਼ਰ ਆ ਰਿਹਾ। Punjab ਦੇ ਮੈਦਾਨੀ ਇਲਾਕਿਆਂ ਦੇ ਵਿੱਚ ਠੰਡ ਜ਼ਰੂਰ ਵਧਣੀ ਸ਼ੁਰੂ ਹੋ ਗਈ ਹੈ, ਧੁੰਦ ਜ਼ਰੂਰ ਅੱਜ ਚੰਡੀਗੜ੍ਹ ਦੇ ਵਿੱਚ ਘੱਟ ਨਜ਼ਰ ਆ ਰਹੀ ਹੈ, ਪਰ ਠੰਡ ਦਾ ਪ੍ਰਕੋਪ ਹੈ ਜਿਹੜਾ ਉਹ ਲਗਾਤਾਰ ਜਾਰੀ ਹੈ ਔਰ ਤੇਜ਼ ਹਵਾਵਾਂ ਜਿਹੜੀਆਂ ਚੱਲ ਰਹੀਆਂ। ਸੁਖਨਾ ਲੇਕ ਦਾ ਤੁਹਾਨੂੰ ਪਾਣੀ ਵੀ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਉਸ ਤੇਜ਼ ਹਵਾਵਾਂ ਦੇ ਨਾਲ ਵਹਿੰਦਾ ਹੋਇਆ ਨਜ਼ਰ ਆ ਰਿਹਾ ਹੈਗਾ ਔਰ ਇੱਕ ਪਾਣੀ ਦੀ ਜਿਹੜੀ ਤੁਹਾਨੂੰ ਸਾਊਂਡ ਨਜ਼ਰ ਆ ਜਿਹੜੀ ਆਪਾਂ ਨੂੰ ਸੁਣਾਈ ਦਿੰਦੀ ਹੈਗੀ, ਉਹ ਸਾਫ਼ ਤੌਰ ਤੇ ਸੁਣਾਈ ਦੇ ਰਹੀ ਹੈ, ਕਿਉਂਕਿ ਇਹਨਾਂ ਹਵਾਵਾਂ ਦੇ ਨਾਲ ਜਿਹੜੀ ਲਗਾਤਾਰ ਠੰਡ ਹੈਗੀ ਉਹ ਮੈਦਾਨੀ ਇਲਾਕਿਆਂ ਦੇ ਵਿੱਚ ਵੀ, ਚੰਡੀਗੜ੍ਹ ਦੇ ਵਿੱਚ ਵੀ ਵਧਣੀ ਸ਼ੁਰੂ ਹੋਈ ਹੈ। ਪਰ ਵਿਜ਼ੀਬਿਲਟੀ ਜਿਹੜੀ ਜ਼ਰੂਰ ਹੈਗੀ ਉਹ ਕਹਿ ਲਈਏ ਕਿ ਵਧੀ ਹੈਗੀ, ਕਿਉਂਕਿ ਧੁੰਦ ਦਾ ਜਿਹੜਾ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਧੁੰਦ ਲਗਾਤਾਰ ਨਜ਼ਰ ਆ ਰਹੀ ਸੀ, ਉਸ ਤਰੀਕੇ ਨਾਲ ਧੁੰਦ ਨਜ਼ਰ ਨਹੀਂ ਆ ਰਹੀ। ਪਿੱਛੇ ਦੀ ਵੀ ਤਸਵੀਰਾਂ ਤੁਸੀਂ ਦੇਖੋਗੇ ਤਾਂ ਬਹੁਤ ਸਾਰੇ ਲੋਕ ਨੇ ਜਿਹੜੇ ਸਵੇਰੇ ਇਸ ਜਗ੍ਹਾ ਦੇ ਉੱਪਰ ਸੈਰ ਕਰਨ ਦੇ ਲਈ ਪਹੁੰਚਦੇ ਨੇ। ਚੰਡੀਗੜ੍ਹ ਦੀ ਸੁਖਨਾ ਲੇਕ ਦੇ ਉੱਪਰ ਜਿਹੜੇ ਚੰਡੀਗੜ੍ਹ ਦੇ ਲੋਕ ਨੇ ਜਾਂ ਸੈਰ ਕਰਨ ਦੇ ਲਈ ਪਹੁੰਚਦੇ ਨੇ, ਤਾਂ ਇਹ ਸੁਖਨਾ ਲੇਕ ਦੀਆਂ ਤਸਵੀਰਾਂ ਨੇ ਜਿੱਥੇ ਤੁਸੀਂ ਸਵੇਰੇ ਸਵੇਰੇ ਜਿਹੜਾ ਕਹਿ ਲਈਏ ਕਿ ਕੁਦਰਤ ਦਾ ਆਨੰਦ ਮਾਣੋਗੇ, ਕੁਦਰਤ ਦੀ ਜਿਹੜੀਆਂ ਤਸਵੀਰਾਂ ਔਰ ਮਹਿਸੂਸ ਹੈ ਜਿਹੜਾ ਇਸ ਏਰੀਆ ਤੋਂ, ਕਿਉਂਕਿ ਬਿਲਕੁਲ ਚੰਡੀਗੜ੍ਹ ਦੇ ਨਾਲ ਲੱਗਦਾ ਜਿਹੜਾ ਪਹਾੜੀ ਏਰੀਆ ਹੈਗਾ ਔਰ ਇਸੇ ਏਰੀਆ ਦੇ ਵਿੱਚ ਜਿਹੜਾ ਕਹਿ ਲਈਏ ਕਿ ਜਿੱਥੇ ਪਹਾੜਾਂ ਦੇ ਵਿੱਚ ਬਰਫ਼ਬਾਰੀ ਸ਼ੁਰੂ ਹੋ ਗਈ ਹੈ, ਤਾਂ ਉਸ ਦਾ ਅਸਰ ਹੁਣ ਮੈਦਾਨੀ।
ਠੀਕ ਹੈ ਰੋਹਿਤ, ਤੁਸੀਂ ਸਾਡੇ ਨਾਲ ਬਣੇ ਰਹੋ। ਤੁਸੀਂ ਸਾਨੂੰ ਚੰਡੀਗੜ੍ਹ ਦਾ ਹਾਲ ਦਿਖਾਇਆ ਤਾਂ ਅਸੀਂ ਫਿਲਹਾਲ ਮਾਲਵੇ ਦਾ ਰੁਖ ਕਰ ਲੈਂਦੇ ਹਾਂ। ਫਰੀਦਕੋਟ ਤੋਂ ਮੇਰੇ ਨਾਲ ਦੇਵਾਨੰਦ ਲਾਈਵ ਜੁੜੇ ਹੋਏ ਨੇ। ਤਾਂ ਦੇਵਾਨੰਦ, ਤੁਸੀਂ ਇਸ ਵਕਤ ਕਿੱਥੇ ਮੌਜੂਦ ਹੋ? ਮਾਲਵੇ ਦੇ ਲੋਕਾਂ ਦੇ ਠੰਡ ਦਾ ਕੀ ਅਸਰ ਪੈ ਰਿਹਾ?
ਬਿਲਕੁਲ ਦੱਸ ਦਈਏ ਜੀ, ਫਰੀਦਕੋਟ ਦੇ ਕੋਟਕਪੂਰਾ ਰੋਡ ਤੇ ਸਥਿਤ ਆ। ਤਸਵੀਰਾਂ ਦਿਖਾਦਾ ਕਿ ਬਿਲਕੁਲ ਹਾਲਾਤ ਆ ਜਿਹੜੇ ਬਿਲਕੁਲ ਜਿਹੜੀ ਲੋਕਾਂ ਦੀ ਜਿਹੜੀ ਇਸ ਵੇਲੇ ਆਵਾਜਾਈ ਆ ਉਹ ਵੀ ਬਿਲਕੁਲ ਧੀਮੀ ਹੋਈ ਹੈ ਤੇ ਠੰਡ ਦਾ ਜਿਹੜਾ ਗੱਲ ਕਰੀਏ ਪੂਰੇ ਮਾਲਵੇ ਵਿੱਚ ਜਿਹੜੀ ਠੰਡ ਆ ਉਹ ਕਾਫੀ ਜ਼ਿਆਦਾ ਵੱਧ ਚੁੱਕੀ ਹੈ ਤੇ ਲੋਕ ਆ ਜਿਹੜੇ ਬਹੁਤ ਘੱਟ ਘਰੋਂ ਬਾਹਰ ਆਉਂਦੇ ਨੇ। ਦੱਸ ਦਈਏ ਕਿ ਜਿਹੜੀ 4 ਤੋਂ 5 ਦਿਨ ਦੇ ਵਿੱਚ ਵਿੱਚ ਹਜੇ ਜਿਹੜੇ ਵਿਗਿਆਨੀ ਕਹਿ ਰਹੇ ਨੇ ਕਿ ਫਿਰ ਵੀ ਜਿਹੜਾ ਧੁੱਪ ਦਾ ਅਸਰ ਆ ਉਹ ਨਹੀਂ ਦਿਖ ਸਕਦਾ, ਕਿਉਂਕਿ ਸੂਰਜ ਦੇਵਤਾ ਦੇ ਦਰਸ਼ਨ ਜਿਹੜੇ ਉਹ ਨਹੀਂ ਹੋ ਪਾ ਰਹੇ ਤੇ ਠੰਡ ਲਗਾਤਾਰ ਵੱਧ ਰਹੀ ਹੈ ਤੇ ਕਰਕੇ ਲੋਕਾਂ ਨੂੰ ਜਿਹੜਾ ਕਿ ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਇਸ ਗੱਲ ਦੀ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਜ਼ਰੂਰੀ ਕੰਮ ਹੈ ਤਾਂ ਹੀ ਉਹ ਬਾਹਰ ਨਿਕਲੋ, ਕਿਉਂਕਿ ਇਸ ਤਰ੍ਹਾਂ ਜਿਹੜੀ ਠੰਡ ਆ ਜਿਹੜੀ ਪੋਹ ਦੇ ਮਹੀਨੇ ਵਿੱਚ ਜਿਹੜਾ ਕੰਬਲਾਂ 'ਚ ਜਿਹੜੇ ਬੰਦੇ ਨੂੰ ਬੁਖਾਰ, ਖਾਂਸੀ, ਦਮੇ ਜਿਹੜੇ ਮਰੀਜ਼ ਨੇ ਉਹਨਾਂ ਨੂੰ ਖਾਸ ਕਰਕੇ ਬਾਹਰ ਘਰੋਂ ਨਹੀਂ ਨਿਕਲਣਾ ਚਾਹੀਦਾ। ਇਸ ਕਰਕੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਫੈਲਦੀਆਂ ਨੇ। ਤਸਵੀਰਾਂ ਦਿਖਾਦਾ, ਦੂਸਰੇ ਪਾਸੇ ਜਿਹੜੇ ਧੂਣੀ ਲਗਾ ਕੇ ਲੋਕ ਆ ਜਿਹੜੇ ਆਪਣੇ ਆਪ ਦਾ ਬਚਾਅ ਜਿਹੜਾ ਉਹ ਕਰ ਰਹੇ ਨੇ, ਕਿਉਂਕਿ ਅੱਗ ਸੇਕ ਰਹੇ ਨੇ, ਕਿਉਂਕਿ ਠੰਡ ਦਾ ਪ੍ਰਕੋਪ ਹੈ ਜਿਹੜਾ ਉਹ ਜ਼ਿਆਦਾ ਵੱਧ ਚੁੱਕਾ। ਤੇ ਇਸ ਵੇਲੇ ਜਿਹੜੇ ਅਸੀਂ ਖੜੇ ਆ ਕੋਟਕਪੂਰਾ ਰੋਡ ਤੇ, ਜਿਹੜਾ ਕੋਟਕਪੂਰਾ ਰੋਡ ਆ, ਬਠਿੰਡਾ ਕੋਟਕਪੂਰਾ ਰੋਡ ਆ, ਉੱਥੇ ਖੜੇ ਆ ਤੇ ਹਾਈਵੇ ਤੇ ਲੋਕ ਆ ਜਿਹੜੇ ਬਹੁਤ ਘੱਟ ਆ, ਜਿਹੜੀ ਰਫ਼ਤਾਰ ਆ ਜਿਹੜੀ ਕੀਤੀ ਹੋਈ ਹੈ ਤੇ ਵਹੀਕਲ ਆ ਜਿਹੜੇ ਸਲੋ ਜਾ ਰਹੇ ਨੇ। ਬੱਸਾਂ ਸਾਡੇ ਇਸ ਪਿੱਛੇ ਤੁਸੀਂ ਦੇਖੀਆਂ ਸੀ, ਉਹ ਵੀ ਬਿਲਕੁਲ ਬਹੁਤ ਸਲੋ ਜਾ ਰਹੀਆਂ ਨੇ, ਕਿਉਂਕਿ ਠੰਡ ਕਰਕੇ ਇਹ ਦੱਸਿਆ ਜਾ ਰਿਹਾ ਕਿ ਪ੍ਰਸ਼ਾਸਨ ਲਗਾਤਾਰ ਅਪੀਲ ਕਰ ਰਿਹਾ ਕਿ 4 ਤੋਂ 5 ਦਿਨ ਦੇ ਵਿੱਚ ਵਿੱਚ ਹਜੇ ਤੱਕ ਸੂਰਜ ਦੇਵਤਾ ਦੇ ਦਰਸ਼ਨ ਨਹੀਂ ਹੋ ਪਾਉਂਦੇ ਤੇ 15 ਤਰੀਕ ਦੇ ਲਾਗੇ ਦਾਗੇ ਜਿਹੜਾ ਮੌਸਮ ਉਹ ਸਾਫ਼ ਹੋਣ ਦੀ ਜਿਹੜੀ ਸੰਭਾਵਨਾ ਦੱਸੀ ਜਾ ਰਹੀ ਹੈ।
ਤਾਂ ਬਿਲਕੁਲ ਦੇਵਾਨੰਦ, ਤੁਸੀਂ ਤਸਵੀਰਾਂ ਜ਼ਰੂਰ ਸਾਂਝਾ ਕਰੋ, ਕਿਉਂਕਿ ਬੀਤੇ ਦਿਨ ਹੀ ਜੋ ਵਿਜ਼ਿਬਿਲਟੀ ਸੀ ਉਹ 300 ਮੀਟਰ ਦਰਜ ਕੀਤੀ ਗਈ ਸੀ, ਉਸ ਤੋਂ ਇੱਕ ਦਿਨ ਪਹਿਲਾਂ ਸਿਰਫ 50 ਮੀਟਰ ਵਿਜ਼ਿਬਿਲਟੀ ਦਰਜ ਕੀਤੀ ਗਈ ਸੀ। ਤਾਂ ਤਸਵੀਰਾਂ ਜ਼ਰੂਰ ਸਾਂਝਾ ਕਰੋ ਕਿ ਅੱਜ ਦੀ ਵਿਜ਼ਿਬਿਲਟੀ ਦਾ ਕੀ ਅਸਰ ਵੇਖਣ ਨੂੰ ਮਿਲ ਰਿਹਾ ਹੈ।
ਬਿਲਕੁਲ ਵਿਜ਼ੀਬਿਲਟੀ ਦੀ ਗੱਲ ਕਰੀਏ ਤਾਂ ਬਿਲਕੁਲ ਤੁਹਾਨੂੰ ਦਿਖਾ ਦਾਂਗੇ ਇੱਕ ਵਾਰੀ ਪਿੱਛੇ ਫਿਰ ਦੁਬਾਰਾ ਤਸਵੀਰਾਂ ਦਿਖਾਉਂਦਾ ਕਿ ਕੋਟਕਪੂਰਾ ਰੋਡ ਆ ਜਿਹੜਾ, ਬਿਲਕੁਲ ਤੁਸੀਂ ਦੂਰ ਤੱਕ ਜਿਹੜੀ ਇੱਕ ਨਿਗਾਹ ਜਿਹੜੀ ਜਾਂਦੀ ਹੋਵੇਗੀ ਕਿ ਆਖਰਕਾਰ ਬੱਸਾਂ ਦੀ ਜਿਹੜੀ ਰਫ਼ਤਾਰ ਆ ਉਹ ਵੀ ਘੱਟ ਹੈ, ਵਹੀਕਲ ਜਾ ਰਹੇ ਨੇ ਉਹ ਵੀ ਜਿਹੜੀਆਂ ਲਾਈਟਾਂ ਜਿਹੜੀਆਂ ਨੇ ਫੋਕ ਲਾਈਟ ਆ ਉਹ ਚਲਾ ਰਹੇ ਨੇ ਤੇ ਬਿਲਕੁਲ ਵਿਜ਼ੀਬਿਲਟੀ ਜਿਹੜੀ ਆ ਸੋ ਥੋੜ੍ਹੀ ਦੂਰੀ ਤੇ ਘੱਟ ਜਿਹੜਾ ਦਿਖਾਈ ਦਿੰਦਾ ਤੇ ਹਾਈਵੇ ਤੇ ਜਾ ਕੇ ਹੋਰ ਜ਼ਿਆਦਾ ਜਿਹੜੀ ਧੁੰਦ ਆ ਜ਼ਿਆਦਾ ਸੰਘਣੀ ਹੋ ਜਾਂਦੀ। ਇਸ ਕਰਕੇ ਲੋਕਾਂ ਨੂੰ ਵੀ ਲਗਾਤਾਰ ਪ੍ਰਸ਼ਾਸਨ ਅਤੇ ਟ੍ਰੈਫਿਕ ਪੁਲਿਸ ਆ ਜਿਹੜੀ ਉਹ ਅਪੀਲ ਕਰਦੀ ਨਜ਼ਰ ਆ ਰਹੀ ਹੈ ਕਿ ਆਪਣੇ ਰਿਫਲੈਕਟਰ ਲਗਾ ਕੇ ਚੱਲੋ ਤੇ ਜਿਹੜੀ ਰਫ਼ਤਾਰ ਉਹ ਘਟਾ ਕੇ ਚੱਲੋ, ਕਿਉਂਕਿ ਦੱਸ ਦਈਏ ਤਸਵੀਰਾਂ ਤੱਕ ਦੂਸਰੇ ਪਾਸੇ ਬੱਸ ਸਟੈਂਡ ਤੇ ਦਿਖਾ ਦਈਏ ਕਿ ਬੱਸ ਸਟੈਂਡ ਵਾਲੇ ਪਾਸੇ ਵੀ ਲੋਕ ਆ ਜਿਹੜੇ ਬਹੁਤ ਘੱਟ ਜਿਹੜਾ ਆਉਂਦੇ ਜਿਹੜਾ ਦਿਖਾਈ ਦਿੰਦੇ ਨੇ। ਆਖਰਕਾਰ ਲੋਕਾਂ ਦੀ ਜਿਹੜੀ ਆਉਣ ਦੀ ਰਫ਼ਤਾਰ ਆ ਉਹ ਵੀ ਕਿਤੇ ਨਾ ਕਿਤੇ ਉਹ 'ਚ ਘੱਟ ਹੋਈ ਹੈ। ਤੇ ਇਸ ਵੇਲੇ ਦੀ ਗੱਲ ਕਰੀਏ ਤਾਂ ਅਸੀਂ ਫਰੀਦਕੋਟ ਦੇ ਕੋਟਕਪੂਰਾ ਰੋਡ ਤੇ ਖੜ੍ਹੇ ਹਾਂ, ਜਿੱਥੇ ਲਗਾਤਾਰ ਕਾਫੀ ਆਵਾਜਾਈ ਹੁੰਦੀ ਸੀ, ਹੁਣ ਜਿਹੜੀ ਆਵਾਜਾਈ ਹੈ ਬਿਲਕੁਲ ਘੱਟ ਦਿਖਾਈ ਦਿੰਦੀ ਹੈ ਤੇ ਲੋਕਾਂ ਨੂੰ ਲਗਾਤਾਰ ਪ੍ਰਸ਼ਾਸਨ ਸਰਕਾਰ ਇਸ ਗੱਲ ਦੀ ਅਪੀਲ ਕਰ ਰਹੀ ਤੇ ਬੱਚਿਆਂ ਨੂੰ ਵੀ ਛੁੱਟੀਆਂ ਇਸੇ ਕਰਕੇ ਇਸ ਗੱਲ ਕੀਤੀ ਗਈ, ਠੰਡ ਆ ਜਿਹੜੀ ਜ਼ਿਆਦਾ ਵੱਧ ਗਈ ਹੈ ਤੇ ਮੌਸਮ ਵਿਗਿਆਨੀਆਂ ਨੇ ਇਹੀ ਕਹਿਣਾ ਕਿ 4 ਤੋਂ 5 ਦਿਨ ਲੱਗ ਸਕਦੇ ਨੇ ਮੌਸਮ ਖੁੱਲ੍ਹਣ 'ਚ, ਕਿਉਂਕਿ ਸੂਰਜ ਦੇਵਤਾ ਦੇ ਦਰਸ਼ਨ ਕੱਲ੍ਹ ਤੱਕ ਨਹੀਂ।
ਠੀਕ ਹੈ, ਠੀਕ ਹੈ ਦੇਵਾਨੰਦ, ਤੁਸੀਂ ਸਾਡੇ ਨਾਲ ਬਣੇ ਰਹੋ।
ਕੱਲ੍ਹ ਵੀ ਜਿਹੜੀ ਬੱਦਲਵਾਈ ਹੈ ਪੂਰੇ ਮਾਲ।
ਫਿਲਹਾਲ ਅਸੀਂ ਚੰਡੀਗੜ੍ਹ ਦਾ ਮੁੜ ਤੋਂ ਰੁਖ ਕਰ ਲੈਂਦੇ ਹਾਂ। ਰੋਹਿਤ ਬੰਸਲ ਮੇਰੇ ਨਾਲ ਲਾਈਵ ਜੁੜੇ ਹੋਏ ਨੇ। ਰੋਹਿਤ, ਤੁਸੀਂ ਇਸ ਵਕਤ ਸੁਖਨਾ ਲੇਕ ਤੇ ਮੌਜੂਦ ਹੋ। ਅਕਸਰ ਹੀ ਸੁਖਨਾ ਲੇਕ ਤੇ ਸਵੇਰ ਦੇ ਸਮੇਂ ਲੋਕ ਸੈਰ ਸਪਾਟੇ ਲਈ ਜ਼ਰੂਰ ਆਉਂਦੇ ਨੇ, ਤਾਂ ਵੱਧਦੀ ਠੰਡ ਦਾ ਕੀ ਇਸ ਸੈਰ ਤੇ ਅਸਰ ਵੇਖਣ ਨੂੰ ਮਿਲਿਆ ਕਿ ਲੋਕਾਂ ਦੀ ਇੱਥੇ ਆਮਦ ਘਟੀ ਹੈ ਜਾਂ ਲੋਕਾਂ ਦੀ ਜਿਉਂ ਦੀ ਤਿਉਂ ਹੀ ਆਪਣੀ ਸੈਰ ਨੂੰ ਲੈ ਕੇ ਲੋਕ ਓਨਾ ਹੀ ਇੱਥੇ ਪਹੁੰਚ ਰਹੇ ਨੇ?
ਦੇਖੋ ਕੁਲਵਿੰਦਰ, ਦੋ ਤਿੰਨ ਚੀਜ਼ਾਂ ਬੇਹੱਦ ਅਹਿਮ ਹੁੰਦੀਆਂ ਨੇ। ਜਿਹੜੇ ਵਿਅਕਤੀ ਸੈਰ ਕਰਦੇ ਨੇ ਅਕਸਰ ਸੈਰ ਦੇ ਵਿੱਚ ਗੈਪ ਨਹੀਂ ਪਾਉਂਦੇ, ਕਿਉਂਕਿ ਠੰਡ ਨੇ ਤਾਂ ਜਾਂ ਸਵੇਰੇ ਕਿਸੇ ਕੰਮ ਤੇ ਜਾਣ ਲਈ ਮਜਬੂਰ ਹੈ, ਤਾਂ ਕੱਪੜਿਆਂ ਦਾ ਖਿਆਲ ਰੱਖਣਾ ਬੇਹੱਦ ਜ਼ਰੂਰੀ ਹੈ ਕਿ ਕੱਪੜੇ ਤੁਹਾਡੇ ਕਿਸ ਤਰੀਕੇ ਦੇ ਹੋਣ। ਤੁਸੀਂ ਇਸ ਪਾਸੇ ਵੀ ਦੇਖੋਗੇ ਤਾਂ ਤੁਹਾਨੂੰ ਨਜ਼ਰ ਆਏਗਾ ਕਿ ਜਿਹੜੇ ਲੋਕ ਨੇ ਉਸੇ ਤਰੀਕੇ ਦੇ ਨਾਲ ਆਮਦ ਜਿਸ ਤਰੀਕੇ ਦੇ ਨਾਲ ਪਹਿਲਾਂ ਆਉਂਦੀ ਸੀ ਸੁਖਨਾ ਲੇਕ ਦੇ ਉੱਪਰ, ਉਸੇ ਤਰੀਕੇ ਦੇ ਨਾਲ ਹੀ ਨਜ਼ਰ ਆ ਰਹੀ ਹੈ ਕਿ ਕੋਈ ਉਸ ਦਾ ਅਸਰ ਹੈ ਜਿਹੜਾ ਠੰਡ ਦਾ ਉਹ ਲੇਕ ਤੇ ਨਜ਼ਰ ਨਹੀਂ ਆ ਰਿਹਾ, ਕਿਉਂਕਿ ਪਿਛਲੇ ਦਿਨਾਂ ਦੀ ਜੇਕਰ ਮੈਂ ਗੱਲ ਕਰਾਂ ਤਾਂ ਇਸੇ ਸੁਖਨਾ ਲੇਕ ਦੇ ਉੱਪਰ ਜਿਹੜੀ ਵਿਜ਼ੀਬਿਲਟੀ ਸੀ ਬਹੁਤ ਘੱਟ ਨਜ਼ਰ ਆਉਂਦੀ ਸੀ, ਪਰ ਅੱਜ ਤੁਸੀਂ ਦੇਖੋਗੇ ਤਾਂ ਤੁਹਾਨੂੰ ਦੂਰ ਤੱਕ ਜਿਹੜੀ ਸੁਖਨਾ ਲੇਕ ਆ ਉਹ ਨਜ਼ਰ ਘੱਟੋ ਘੱਟ ਆ ਰਹੀ ਹੈ। ਪਰ ਇਸੇ ਸੁਖਨਾ ਲੇਕ ਤੇ 50 ਮੀਟਰ ਤੱਕ ਦੀ ਜਿਹੜੀ ਵਿਜ਼ੀਬਿਲਟੀ ਹੈ ਉਹ ਵੀ ਕਈ ਦਿਨਾਂ ਦੇ ਵਿੱਚ ਨਜ਼ਰ ਆਉਂਦੀ ਸੀਗੀ, ਪਰ ਅੱਜ ਜੇਕਰ ਤੁਹਾਨੂੰ
ਬਿਲਕੁਲ ਠੀਕ ਹੈ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਰੋਹਿਤ, ਤੁਸੀਂ ਸਾਡੇ ਨਾਲ ਚੰਡੀਗੜ੍ਹ ਦਾ ਮੌਸਮ ਸਾਂਝਾ ਕੀਤਾ। ਤਾਂ ਫਰੀਦਕੋਟ ਤੋਂ ਦੇਵਾਨੰਦ ਮੇਰੇ ਨਾਲ ਜੁੜੇ ਹੋਏ ਸੀ, ਤਾਂ ਦੇਵਾਨੰਦ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅਹਿਮ ਜਾਣਕਾਰੀ ਮੌਸਮ ਦੇ ਪ੍ਰਤੀ ਸਾਡੇ ਨਾਲ ਸਾਂਝਾ ਕੀਤੀ।